ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੰਧੂ ਨਦੀ ਜਲ ਸਮਝੌਤੇ ਦੇ ਬਾਰੇ। ਸੋ ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਜੋ ਕਿ ਪਹਿਲਗਾਮ ਅਟੈਕ ਜਿਹੜਾ ਹੋਇਆ, ਤਾਂ ਜੰਮੂ ਕਸ਼ਮੀਰ ਦੇ ਏਰੀਏ ਦੇ ਵਿੱਚ ਜਿਹੜਾ ਇਹ ਅਟੈਕ ਹੋਇਆ ਸੀਗਾ ਤੇ ਕਈ ਜਿਹੜੇ ਲੋਕ ਇਹਦੇ ਵਿੱਚ ਕੀ ਹੈ ਮਾਰੇ ਗਏ, ਲਗਭਗ 26 ਲੋਕ ਆ ਜਿਹੜੇ ਦੱਸੇ ਗਏ ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ਬਹੁਤ ਹੀ ਜ਼ਿਆਦਾ ਮੰਦਭਾਗੀ ਜਿਹੜੀ ਘਟਨਾ ਇਹ ਜਿਹੜੀ ਹੋਈ ਹੈ। ਤਾਂ ਆਪਾਂ ਇਹਦੇ ਪਿੱਛੇ ਦੇ ਕੁਝ ਕੀ ਹੈ ਕਾਰਨ ਜਾਂ ਇਸ ਤੋਂ ਜਿਹੜੇ ਇਫੈਕਟ ਜਿਹੜੇ ਪਏ ਨੇ, ਆਪਾਂ ਉਹਨਾਂ ਬਾਰੇ ਕੁਝ ਕੀ ਗੱਲ ਕਰਾਂਗੇ। ਤੇ ਉਹਨਾਂ ਵਿੱਚੋਂ ਸਭ ਤੋਂ ਮੇਨ ਪੁਆਇੰਟ ਆਪਣਾ ਕੀ ਹੈ, ਸਿੰਧੂ ਨਦੀ ਜਲ ਸਮਝੌਤਾ ਜਿਹੜਾ ਰਿਹਾ, ਤਾਂ ਇਹਦੇ ਬਾਰੇ ਆਪਾਂ ਡਿਸਕਸ ਕਰਾਂਗੇ ਅੱਜ। ਤਾਂ ਜਿਹੜਾ ਕੀ ਆ ਸਿੰਧੂ ਨਦੀ ਜਲ ਸਮਝੌਤਾ, ਪਹਿਲਾਂ ਕਿ ਇਹਦੀ ਬੈਕਵਰਡ ਆਪਾਂ ਕੀ ਹਿਸਟਰੀ ਦੇ ਬਾਰੇ ਪੜ੍ਹਾਂਗੇ। ਪਹਿਲਗਾਮ ਅਟੈਕ ਹੈ ਜਿਹੜਾ, ਇਹ ਕੀ ਆ ਆਪਾਂ ਨੂੰ ਪਤਾ ਹੀ ਹੈ ਮੰਗਲਵਾਰ ਨੂੰ ਜੋ ਕਿ ਹੋਇਆ ਸੀਗਾ। ਤਾਂ ਇਸ ਤੋਂ ਬਾਅਦ ਹੀ ਜਿਹੜਾ ਕੀ ਹੈ ਸਿੰਧੂ ਨਦੀ ਜਲ ਸਮਝੌਤਾ ਕੀ ਆ, ਆਪਾਂ ਕਹਿ ਸਕਦੇ ਵੀ ਚਰਚਾ ਦੇ ਵਿੱਚ ਹੁਣ ਕੀ ਆ ਪੂਰਾ ਚੱਲ ਰਿਹਾ। ਸੋ ਕਰਦੇ ਹਾਂ ਅੱਜ ਆਪਾਂ ਡਿਸਕਸ ਇਹਦੇ ਬਾਰੇ। ਸਭ ਤੋਂ ਪਹਿਲਾਂ ਜਿਹੜਾ ਸਿੰਧੂ ਨਦੀ ਜਲ ਸਮਝੌਤਾ, ਇਹਨੂੰ ਸਾਈਨ ਕਦੋਂ ਕੀਤਾ ਗਿਆ ਸੀਗਾ? ਤਾਂ ਇਹ ਕੀਤਾ ਗਿਆ ਸੀਗਾ 19 ਸਤੰਬਰ 1960 ਦੇ ਵਿੱਚ। ਆ ਸਮਝੌਤਾ ਕਰਾਉਣ ਵਾਲੀ ਸੰਸਥਾ ਕਿਹੜੀ ਸੀਗੀ? ਤਾਂ ਇਹ ਸੀਗੀ ਆਪਣੇ ਕੋਲੇ ਵਰਲਡ ਬੈਂਕ, ਜੋ ਕਿ ਇਹਦਾ ਹੈੱਡਕੁਆਟਰ ਵਾਸ਼ਿੰਗਟਨ DC ਦੇ ਵਿੱਚ ਸਥਿਤ ਹੈ। ਵਰਲਡ ਬੈਂਕ ਤੋਂ ਵੀ ਆਪਾਂ ਨੂੰ ਕੁਐਸਚਨ ਕਈ ਤਰ੍ਹਾਂ ਦੇ ਪੁੱਛੇ ਜਾਂਦੇ ਨੇ। ਤਾਂ ਵਰਲਡ ਬੈਂਕ ਨੇ ਜਿਹੜੀ ਕੀ ਆ ਕਹਿ ਸਕਦੇ ਇੱਕ ਵਿਚੋਲਾ ਬਣ ਕੇ ਇਹ ਜਿਹੜਾ ਸਮਝੌਤਾ ਕਰਵਾਇਆ ਸੀਗਾ। ਕਿਹੜੇ ਦੋ ਦੇਸ਼ਾਂ ਦੇ ਵਿਚਕਾਰ ਕਰਵਾਇਆ ਸੀਗਾ? ਤਾਂ ਇਹ ਕੀ ਆ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜਾ ਇਹ ਸਮਝੌਤਾ ਕਰਵਾਇਆ ਗਿਆ ਸੀਗਾ। ਤੇ ਇਹਦੇ ਵਿੱਚ ਜਿਹੜੇ ਸਾਈਨ ਹੋਏ ਆ ਇਸ ਸਮਝੌਤੇ ਦੇ ਲਈ, ਉਹ ਕੀ ਆ ਭਾਰਤ ਵੱਲੋਂ ਜਿਹੜੇ ਸਾਈਨ ਕੀਤੇ ਗਏ ਸੀਗੇ, ਤਾਂ ਆਪਣੇ ਉਸ ਟਾਈਮ ਦੇ ਜਾਣੀ ਕਿ 1960 ਦੇ ਵਿੱਚ ਜਿਹੜੇ ਸਾਈਨ ਕੀਤੇ ਗਏ ਸੀਗੇ, ਤਾਂ ਆਪਣਾ ਪ੍ਰਧਾਨ ਮੰਤਰੀ ਕੌਣ ਸੀ ਉਸ ਟਾਈਮ ਤੇ? ਤਾਂ ਪੰਡਿਤ ਜਵਾਹਰ ਲਾਲ ਨਹਿਰੂ ਸਨ। ਤੇ ਪਾਕਿਸਤਾਨ ਵੱਲੋਂ ਕੀ ਆ ਉੱਥੋਂ ਦੇ ਰਾਸ਼ਟਰਪਤੀ ਜਿਹੜੇ ਰਹੇ ਸੀਗੇ, ਤਾਂ ਉਹਨਾਂ ਦਾ ਨਾਮ ਸੀਗਾ ਅਯੂਬ ਖਾਨ ਦੇ ਦੁਆਰਾ ਜਿਹੜੇ ਕੀ ਹੈ ਇਸ ਸਮਝੌਤੇ ਉੱਪਰ ਕੀ ਹੈ ਸਾਈਨ ਕੀਤੇ ਗਏ ਸਨ। ਜਾਣੀ ਕਿ ਪਾਣੀ ਨੂੰ ਲੈ ਕੇ ਜੋ ਕਿ ਵਿਵਾਦ ਸੀਗੇ, ਉਹਨਾਂ ਨੂੰ ਹੱਲ ਕਰਨ ਦੇ ਲਈ ਇਹ ਜਿਹੜਾ ਸਮਝੌਤਾ ਕੀਤਾ ਗਿਆ ਸੀਗਾ। ਤਾਂ ਇਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਆਪਣੀ ਜਿਹੜੀ ਕੰਟਰੋਵਰਸੀ ਜਿਹੜੀ ਪਾਕਿਸਤਾਨ ਦੇ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਆ। ਤਾਂ ਇਹਦੇ ਵਿੱਚ ਆਪਣਾ ਸਭ ਤੋਂ ਮੇਨ ਮੁੱਦਾ ਕੀ ਆ? ਪਾਣੀ ਦਾ। ਜੋ ਜੇ ਪਾਣੀ ਦੇ ਰਾਹੀਂ ਆਪਣੇ ਕੀ ਆ ਉਦਯੋਗ ਜਿਹੜੇ ਚੱਲਦੇ ਨੇ, ਆਪਣੇ ਕੀ ਆ ਕਾਰੋਬਾਰ ਆ ਜਿਹੜੇ, ਉਹਨਾਂ 'ਤੇ ਇਫੈਕਟ ਪੈਂਦਾ। ਤਾਂ ਪਾਣੀ ਕੀ ਹੈ ਆਪਣੀ ਸਭ ਤੋਂ ਪਹਿਲਾਂ ਜ਼ਰੂਰਤ ਹੈ। ਤਾਂ ਕਰਕੇ ਜਿਹੜਾ ਕੀ ਹੈ ਜਿਹੜਾ ਜਲ ਸਮਝੌਤਾ ਸੀਗਾ, ਬਹੁਤ ਹੀ ਜ਼ਿਆਦਾ ਕੀ ਹੈ ਇੰਪੋਰਟੈਂਸ ਰੱਖਦਾ ਆਪਣੀ ਹਿਸਟਰੀ ਦੇ ਵਿੱਚ। ਤਾਂ ਸਿੰਧੂ ਨਦੀ ਜਿਹੜਾ ਜਲ ਸਮਝੌਤਾ ਸੀਗਾ, ਇਹ ਕੀ ਹੈ ਸਿੰਧੂ ਨਦੀ ਅਤੇ ਇਸ ਦੀਆਂ ਜਿਹੜੀਆਂ ਟ੍ਰਿਬਿਊਟਰੀ ਸੀਗੀਆਂ, ਯਾਨੀ ਕਿ ਇਹਦੀਆਂ ਕੀ ਹੈ ਸਹਾਇਕ ਨਦੀਆਂ, ਕਿਉਂਕਿ ਇਹਨਾਂ ਦੇ ਨਾਲ ਹੀ ਰਿਲੇਟਡ ਜਿਹੜਾ ਕੀ ਹੈ ਸਮਝੌਤਾ ਕੀਤਾ ਗਿਆ ਸੀਗਾ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਹੈ ਸਿੰਧੂ ਨਦੀ ਦੀਆਂ ਜਿਹੜੀਆਂ ਕੀ ਆ ਟ੍ਰਿਬਿਊਟਰੀਜ਼ ਨੇ, ਸਹਾਇਕ ਨਦੀਆਂ ਨੇ, ਪਹਿਲਾਂ ਕੀ ਆ ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਤਾਂ ਸਭ ਤੋਂ ਪਹਿਲਾਂ ਕੀ ਆ ਆਪਣੇ ਕੋਲ ਜਿਹੜੀਆਂ ਸਿੰਧੂ ਨਦੀ ਦੀਆਂ ਸਹਾਇਕ ਨਦੀਆਂ ਕਿਹੜੀਆਂ-ਕਿਹੜੀਆਂ ਨੇ? ਤਾਂ ਸਭ ਤੋਂ ਪਹਿਲਾਂ ਜਿਹਲਮ, ਚਨਾਬ, ਰਾਵੀ ਤੇ ਬਿਆਸ ਤੇ ਸਤਲੁਜ। ਠੀਕ ਹੈ ਜੀ, ਇਹ ਸਾਰੀਆਂ ਕੀ ਆ ਸਿੰਧੂ ਨਦੀ ਦੀਆਂ ਸਹਾਇਕ ਨਦੀਆਂ ਨੇ। ਤੋਂ ਉਸ ਤੋਂ ਬਾਅਦ ਜਿਹੜੀ ਸਿੰਧੂ ਨਦੀ ਹੈ, ਇਹ ਕੀ ਆ? ਪਾਕਿਸਤਾਨ ਦੀ ਰਾਸ਼ਟਰੀ ਨਦੀ ਵੀ ਹੈ। ਇਹ ਵੀ ਆਪਾਂ ਪੁਆਇੰਟ ਯਾਦ ਰੱਖਣਾ। ਤਾਂ ਪਾਕਿਸਤਾਨ ਦੀ ਰਾਸ਼ਟਰੀ ਨਦੀ ਕਿਹੜੀ ਆ? ਤਾਂ ਸਿੰਧੂ ਨਦੀ ਹੈ। ਸੋ ਉਸ ਤੋਂ ਬਾਅਦ ਆਪਾਂ ਕੀ ਆ, ਜਿਹੜੀਆਂ ਆਪਣੇ ਕੋਲ ਕੀ ਆ ਈਸਟ ਸਾਈਡ ਫਲੋਇੰਗ, ਜਾਣੀ ਕਿ ਪੂਰਬੀ ਦਰਿਆ ਕਿਹੜੇ ਨੇ ਤੇ ਪੱਛਮੀ ਦਰਿਆ ਕਿਹੜੇ ਨੇ, ਇਹਦੇ ਬਾਰੇ ਚਰਚਾ ਕਰਦੇ ਹਾਂ। ਤਾਂ ਕੀ ਆ, ਜਿਹੜੇ ਆਪਣੇ ਕੀ ਆ ਵੈਸਟ ਵਾਲੀ ਸਾਈਡ, ਯਾਨੀ ਕਿ ਪੱਛਮ ਵਾਲੇ ਪਾਸੇ ਜਿਹੜੀਆਂ ਆਪਣੇ ਕੋਲ ਕੀ ਆ ਜਿਹੜੀਆਂ ਨਦੀਆਂ ਨੇ, ਉਹਨਾਂ ਦੇ ਕਿਹੜੇ ਕਿਹੜੇ ਨਾਮ ਸੀਗੇ? ਤਾਂ ਆਪਣੇ ਕੋਲ ਤਾਂ ਪ੍ਰਮੁੱਖ ਨਦੀ ਆਪਣੀ ਕੀ ਹੈ? ਸਿੰਧੂ ਨਦੀ। ਉਸ ਤੋਂ ਬਾਅਦ ਆਪਾਂ ਕੀ ਹੈ ਚਨਾਬ ਦੀ ਗੱਲ ਕਰੀਏ ਤਾਂ ਜਿਹਲਮ ਦੀ ਗੱਲ ਕਰੀਏ, ਤਾਂ ਇਹ ਆਪਣੇ ਕੋਲ ਕੀ ਆ ਪੱਛਮੀ ਪੰਜਾਬ ਦੀਆਂ ਨਦੀਆਂ ਹਨ, ਠੀਕ ਹੈ। ਤਾਂ ਜੇ ਆਪਾਂ ਕੀ ਆ ਚੜ੍ਹਦੇ ਪੰਜਾਬ ਦੀ ਗੱਲ ਕਰੀਏ, ਜਾਣੀ ਕਿ ਪੂਰਬ ਵਾਲੇ ਪਾਸੇ ਦੀ ਗੱਲ ਕਰੀਏ, ਤਾਂ ਰਾਵੀ, ਬਿਆਸ ਅਤੇ ਸਤਲੁਜ ਜਿਹੜੀਆਂ ਆਪਣੇ ਕੋਲ ਕੀ ਆ ਪੂਰਬੀ ਦਰਿਆ ਆਪਣੇ ਹੈਗੇ ਨੇ। ਸੋ ਆਪਾਂ ਅੱਗੇ ਪੜ੍ਹਦੇ ਹਾਂ ਇਸ ਬਾਰੇ। ਤਾਂ ਇਹਦੇ ਵਿੱਚ ਆਪਣੇ ਕੋਲ ਕੀ ਆ, ਜਦੋਂ ਇਹ ਸਮਝੌਤਾ ਕੀਤਾ ਗਿਆ ਸੀਗਾ ਤਾਂ ਇਹਦੇ ਵਿੱਚ ਕੀ ਆ ਇਹ ਵੰਡ ਹੋਈ ਸੀਗੀ, ਜਿਹੜੀਆਂ ਕਿ ਆਪਣੇ ਕੋਲੇ ਸਿੰਧੂ ਨਦੀ ਹੋ ਗਈ, ਚਨਾਬ ਤੇ ਜਿਹਲਮ। ਸਿੰਧੂ ਨਦੀ ਦਾ ਜਾਣੀ ਕਿ ਆਪਾਂ ਕਹਿ ਸਕਦੇ ਜਿਹੜਾ ਕੀ ਆ ਬਾਅਦ ਵਾਲਾ ਭਾਗ ਸੀਗਾ, ਉਹ ਵਾਲਾ ਪਾਣੀ ਆਪਾਂ ਗੱਲ ਕਰ ਰਹੇ ਹਾਂ ਸਿੰਧੂ ਨਦੀ ਦੀ। ਤਾਂ ਇਹਦੇ ਵਿੱਚ ਜਿਹੜਾ ਕੀ ਆ 80% ਪਾਣੀ ਸੀਗਾ, ਉਹਦੇ 'ਤੇ ਹੱਕ ਕਿਹਨੂੰ ਦਿੱਤਾ ਗਿਆ ਸੀਗਾ? ਤਾਂ ਪਾਕਿਸਤਾਨ ਨੂੰ। ਅਤੇ 20% ਉਸ ਪਾਣੀ ਦਾ ਹਿੱਸਾ ਕਿਹਨੂੰ ਦਿੱਤਾ ਗਿਆ ਸੀਗਾ? ਤਾਂ ਭਾਰਤ ਨੂੰ। ਇਸ ਦੇ ਨਾਲ ਨਾਲ ਇੱਕ ਗੱਲ ਹੋਰ ਜਿਹੜੀ ਕਿ ਵਰਲਡ ਬੈਂਕ ਦੇ ਦੁਆਰਾ ਆਪਾਂ ਕਹਿ ਸਕਦੇ ਹਾਂ ਰੂਲ ਦੇ ਵਿੱਚ ਇਹ ਲਾਗੂ ਕੀਤੀ ਗਈ ਸੀਗੀ ਕਿ ਜਿਹੜਾ ਕਿ ਆਪਾਂ ਜਿਹੜਾ ਪਾਣੀ ਹੈ ਆਪਾਂ ਕੀ ਆ ਹੋਰ ਵਰਤ ਸਕਦੇ ਹਾਂ ਇੱਕ ਲਿਮਿਟ ਦੇ ਵਿੱਚ, ਪਰ ਕੀ ਆ ਉਹਦਾ ਕੀ ਆ ਇੱਕ ਕਾਰਨ ਹੋਣੇ ਚਾਹੀਦੇ ਆ। ਜਾਂ ਤਾਂ ਕੀ ਆ ਆਪਾਂ ਉਹ ਤੋਂ ਕੀ ਆ ਬਿਜਲੀ ਪੈਦਾ ਕਰਨ ਦੇ ਲਈ ਆਪਾਂ ਉਹਨੂੰ ਵਰਤ ਸਕਦੇ ਹਾਂ, ਜਾਂ ਕੀ ਆ ਉਤਪਾਦਾਂ ਦੇ ਲਈ, ਕਿਸੇ ਵੀ ਉਦਯੋਗ ਦੇ ਲਈ। ਆਪਾਂ ਸਿਰਫ ਕੀ ਆ ਇਹਨਾਂ ਕੰਡੀਸ਼ਨਾਂ ਦੇ ਵਿੱਚ ਉਹ ਪਾਣੀ ਨੂੰ ਵਰਤ ਸਕਦੇ ਸੀਗੇ, ਜਾਣੀ ਕਿ ਇੱਕ ਲਿਮਟਿਡ ਐਕਸੈਸ ਆਪਾਂ ਨੂੰ ਨਾਲ ਨਾਲ ਇਸ ਦੇ ਦਿੱਤੀ ਗਈ ਸੀਗੀ, ਪਰ ਕੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਪਾਣੀ ਆ ਉਹ ਕੀ ਆ ਪਾਕਿਸਤਾਨ ਨੂੰ ਦੇ ਦਿੱਤਾ ਗਿਆ ਸੀਗਾ। ਇਹਦੇ ਨਾਲ ਕੀ ਆ ਥੋੜ੍ਹੀਆਂ ਪੋਲੀਟੀਕਲ ਥਿਊਰੀਜ਼ ਵੀ ਜੁੜਦੀਆਂ ਗਈਆਂ ਨੇ। ਜਿਵੇਂ ਆਪਾਂ 1947 ਦੀ ਵੰਡ ਦੀ ਗੱਲ ਕਰੀਏ, ਜਾਂ ਆਪਾਂ ਕੀ ਆ 1965 ਦੇ ਭਾਰਤ ਅਤੇ ਪਾਕਿਸਤਾਨ ਦੇ ਯੁੱਧ ਦੇ ਬਾਰੇ ਗੱਲ ਕਰੀਏ, ਜਾਂ ਆਪਾਂ ਕੀ ਆ 1971 ਦੇ ਵਿੱਚ ਭਾਰਤ ਪਾਕਿਸਤਾਨ ਦੇ ਯੁੱਧ ਦੀ ਗੱਲ ਕਰੀਏ, ਜੋ ਕਿ ਇਹਦੇ ਵਿੱਚ ਆਪਾਂ ਨੂੰ ਪਤਾ ਜਿਹੜਾ ਬੰਗਲਾਦੇਸ਼ ਸੀਗਾ ਪਾਕਿਸਤਾਨ ਨੇ ਗਵਾ ਦਿੱਤਾ ਗਿਆ ਸੀਗਾ। ਤਾਂ ਇਹ ਸਾਡੇ ਮਤਲਬ ਕਿ ਜਿਹੜੀ ਕਿ ਟਾਈਮ ਟੂ ਟਾਈਮ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਰਹੀਆਂ ਨੇ, ਇਹ ਯੁੱਧ ਹੁੰਦੇ ਰਹੇ ਨੇ। ਇਸ ਦੇ ਬਾਵਜੂਦ ਜਿਹੜੀ ਕੀ ਆ ਸਿੰਧੂ ਜਲ ਸਮਝੌਤਾ ਸੀਗਾ ਕੀ ਆ ਆਪਣਾ ਕਿ ਨਿਰੰਤਰ ਇਹਦੇ ਕੋਈ ਜ਼ਿਆਦਾ ਇਫੈਕਟ ਨਹੀਂ ਸੀ ਪਿਆ। ਪਰ ਕੀ ਆ ਹੁਣ ਆਪਾਂ ਜਿਵੇਂ ਪਹਿਲਗਾਮ ਅਟੈਕ ਦੀ ਗੱਲ ਕਰ ਰਹੇ ਹਾਂ, ਤਾਂ ਕੀ ਆ ਹੁਣ ਆਪਾਂ ਨੂੰ ਪਤਾ ਕਿ ਜਿਹੜੀ ਆਪਣੀ ਭਾਰਤੀ ਸਰਕਾਰ ਆ ਇਸ ਬਾਰੇ ਕੀ ਆ ਸਟ੍ਰਿਕਟ ਜਿਹੜੇ ਆਪਣੇ ਕਦਮ ਚੱਕ ਰਹੀ ਆ। ਤਾਂ ਕੀ ਆ ਸਿੰਧੂ ਜਲ ਸਮਝੌਤੇ ਦੇ ਬਾਰੇ ਉਹਨਾਂ ਨੇ ਕਿਹਾ ਵੀ ਆ ਕਿ ਆਪਾਂ ਕੀ ਆ ਇਹ ਹੁਣ ਅੱਗੇ ਕੰਟੀਨਿਊ ਨਹੀਂ ਕਰਾਂਗੇ। ਬਾਕੀ ਚਲੋ ਬਾਅਦ ਦੀਆਂ ਗੱਲਾਂ ਨੇ, ਦੇਖਦੇ ਹਾਂ ਕੀ ਬਣਦਾ ਕੀ ਨਹੀਂ, ਹੈ ਨਾ। ਪਰ ਕੀ ਆ ਇਸ ਟਾਈਮ ਦੇ ਜਿਹੜੇ ਹਾਲਾਤ ਨੇ ਉਹ ਤਾਂ ਕੀ ਆ ਆਪਾਂ ਨੂੰ ਕਹਿ ਸਕਦੇ ਪ੍ਰੋਪਰ ਆਪਾਂ ਨੂੰ ਅਗੇਂਸਟ ਕਰ ਰਹੇ ਨੇ ਪਾਕਿਸਤਾਨ ਦੇ। ਜਿਵੇਂ ਆਪਾਂ ਦੇਖਿਆ ਕਿ 48 ਘੰਟੇ ਆਪਾਂ ਨੂੰ ਦਿੱਤੇ ਗਏ ਜਿਹੜੇ ਵੀ ਪਾਕਿਸਤਾਨ ਦੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਨੂੰ ਕੀ ਆ ਬਾਹਰ ਜਾਣ ਦੇ ਲਈ, ਆਪਣੇ ਦੇਸ਼ ਦੇ ਵਿੱਚ ਵਾਪਸ ਜਾਣ ਦੇ ਲਈ, ਜਾਂ ਕਹਿ ਸਕਦੇ ਹਾਂ ਇੱਕ ਉਹਨਾਂ ਨੇ ਵੀਜ਼ਾ ਵੀ ਹੁਣ ਕੀ ਆ ਰੱਦ ਕਰ ਦਿੱਤਾ ਗਿਆ ਪਾਕਿਸਤਾਨੀਆਂ ਦਾ। ਤਾਂ ਜਾਣੀ ਕਿ ਜਿਹੜੀ ਇਹ ਆਪਣੇ ਕੋਲ ਸਿੰਧੂ ਜਲ ਸਮਝੌਤਾ ਸੀਗਾ, ਇਹਨੂੰ ਕੀ ਆ ਹੁਣ ਕੀ ਆ ਬਰਕਰਾਰ ਨਹੀਂ ਰੱਖਿਆ ਜਾ ਸਕਦਾ, ਜਿਹੜੇ ਕੀ ਆ ਅੱਜ ਦੇ ਟਾਈਮ ਦੇ ਹਾਲਾਤਾਂ ਦੇ ਅਕੋਰਡਿੰਗ ਆਪਾਂ ਇਹ ਚੀਜ਼ ਕਹਿ ਸਕਦੇ ਹਾਂ। ਸੋ ਉਸ ਤੋਂ ਬਾਅਦ ਆਪਾਂ ਕੀ ਆ ਇਹ ਜਿਹੜੀਆਂ ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ, ਇਹ ਕੀ ਆ ਸਾਰੀਆਂ ਜਿਹੜੀਆਂ ਕੀ ਆ ਟ੍ਰਿਬਿਊਟਰੀ ਸੀਗੀਆਂ ਸਿੰਧੂ ਨਦੀ ਦੀਆਂ, ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਪੜ੍ਹਦੇ ਹਾਂ ਆਪਾਂ। ਤਾਂ ਜਿਹਲਮ ਦਾ ਪੁਰਾਣਾ ਨਾਮ ਕੀ ਸੀ ਆਪਣੇ ਕੋਲੇ? ਵਿਤਾਸਤਾ। ਚਨਾਬ ਦਾ ਪੁਰਾਣਾ ਨਾਮ ਕੀ ਸੀ ਆਪਣੇ ਕੋਲੇ? ਅਸਕਨੀ। ਰਾਵੀ ਦਾ ਪੁਰਾਣਾ ਨਾਮ ਕੀ ਸੀ ਆਪਣੇ ਕੋਲੇ? ਪਰੂਸ਼ਨੀ। ਬਿਆਸ ਦਾ ਪੁਰਾਣਾ ਨਾਮ ਵਿਪਾਸਾ ਸੀਗਾ। ਸਤਲੁਜ ਦਾ ਪੁਰਾਣਾ ਨਾਮ ਸਤੁੰਦਰੀ। ਸਿੰਧੂ ਦਾ ਪੁਰਾਣਾ ਨਾਮ ਸਿੰਧੂ ਹੀ ਸੀਗਾ। ਸੋ ਆਪਾਂ ਕੀ ਇਹਨਾਂ ਦੇ ਉਦਗਮ ਕੇਂਦਰ ਦੀ ਗੱਲ ਕਰਦੇ ਹਾਂ। ਜੇ ਉਦਗਮ ਕੇਂਦਰ ਯਾਨੀ ਕਿ ਸਟਾਰਟਿੰਗ ਪੁਆਇੰਟ, ਸਟਾਰਟਿੰਗ ਪੁਆਇੰਟ ਜੇ ਆਪਾਂ ਜਿਹਲਮ ਦਾ ਦੇਖੀਏ ਤਾਂ ਵੇਰੀਨਾਗ ਝੀਲ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਹੈ। ਚਨਾਬ ਦੀ ਗੱਲ ਕਰੀਏ ਤਾਂ ਬੜਾਲਾਚਾ ਦਰਾ। ਨੈਕਸਟ ਰਾਵੀ ਤਾਂ ਕੁੱਲੂ ਪਹਾੜੀਆਂ, ਰੋਹਤਾਂਗ ਦਰਾ। ਜੇ ਆਪਾਂ ਬਿਆਸ ਦੀ ਗੱਲ ਕਰਦੇ ਹਾਂ, ਰੋਹਤਾਂਗ ਦਰਾ, ਜੋ ਕਿ ਸਤਲੁਜ ਅਤੇ ਬਿਆਸ ਦਾ ਜਿਹੜਾ ਸੰਗਮ ਕਿੱਥੇ ਹੁੰਦਾ ਜਾ ਕੇ? ਤਾਂ ਹਰੀਕੇ ਪੱਤਨ ਦੇ ਵਿੱਚ। ਅਤੇ ਸਤਲੁਜ ਨਦੀ ਦੀ ਗੱਲ ਕਰਦੇ ਹਾਂ ਤਾਂ ਮਾਨਸਰੋਵਰ ਝੀਲ। ਅਤੇ ਜੇ ਆਪਾਂ ਗੱਲ ਕਰਦੇ ਹਾਂ ਸਿੰਧੂ ਨਦੀ ਦੀ ਤਾਂ ਬਖਾਰਚੂ ਗਲੇਸ਼ੀਅਰ ਤਿੱਬਤ ਦੇ ਵਿੱਚੋਂ ਇਹਦਾ ਜੇ ਉਦਗਮ ਕੇਂਦਰ ਹੁੰਦਾ ਹੈ। ਸੋ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਸਿੰਧੂ ਜਲ, ਇਹਦੇ ਬਾਰੇ ਡਿਸਕਸ ਕਰਦੇ ਹਾਂ ਕਿ ਇਹਦਾ ਕਿੱਦਾਂ ਬਣਤਰ ਸੀਗੀ ਸਾਰੀ। ਆਪਣੇ ਕੋਲ ਸਿੰਧੂ ਜਲ ਸਮਝੌਤੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਕੀ ਆ ਆਪਣੇ ਕੋਲ ਸਿੰਧੂ ਨਦੀ, ਇਹ ਕੀ ਹੈ ਚਾਈਨਾ ਦੇ ਆਪਾਂ ਬੁਖਾਰਚੂ ਗਲੇਸ਼ੀਅਰ ਦੇ ਵਿੱਚੋਂ ਕੀ ਹੈ ਇਹਦੀ ਉਤਪੱਤੀ ਹੁੰਦੀ ਆ, ਇਹਦਾ ਉਦਗਮ ਕੇਂਦਰ ਆ ਜਿਹੜਾ। ਉਸ ਤੋਂ ਬਾਅਦ ਜਿਹੜੀ ਸਿੰਧੂ ਨਦੀ ਜਿਹੜੀ ਜਾ ਕੇ ਕੀ ਹੈ ਪਾਕਿਸਤਾਨ ਦੇ ਵਿੱਚ ਜਾ ਕੇ ਐਂਡ ਹੁੰਦਾ ਇਹਦਾ। ਤਾਂ ਉਸ ਤੋਂ ਬਾਅਦ ਇਹਦੀ ਟ੍ਰਿਬਿਊਟਰੀਜ਼ ਦੀ ਗੱਲ ਕਰਦੇ ਹਾਂ ਜੇ ਆਪਾਂ, ਤਾਂ ਸਭ ਤੋਂ ਪਹਿਲਾਂ ਕੀ ਹੈ ਜਿਵੇਂ ਜਿਹਲਮ ਦਾ ਪਾਣੀ ਜਾ ਕੇ ਕੀ ਹੈ ਚਨਾਬ ਦੇ ਵਿੱਚ ਮਿਲਦਾ ਹੈ। ਉਸ ਤੋਂ ਬਾਅਦ ਕੀ ਹੈ ਚਨਾਬ ਅਤੇ ਜਿਹਲਮ ਦਾ ਪਾਣੀ ਜਾ ਕੇ ਕੀ ਹੈ ਰਾਵੀ ਦੇ ਵਿੱਚ ਮਿਲਦਾ ਹੈ। ਉਸ ਤੋਂ ਬਾਅਦ ਰਾਵੀ ਅਤੇ ਸਤਲੁਜ ਦਾ ਪਾਣੀ ਜਾ ਕੇ ਅੱਗੇ ਕੀ ਹੈ ਸਿੰਧੂ ਨਦੀ ਦੇ ਵਿੱਚ ਜਾ ਕੇ ਇਕੱਠਾ ਹੋ ਜਾਂਦਾ। ਸੋ ਆਪਣੇ ਕੋਲ ਜਿਹੜਾ ਇਹ ਵਾਲਾ ਸਥਾਨ ਸੀਗਾ ਜਿੱਥੇ ਜਾ ਕੇ ਕੀ ਹੈ ਪੰਜਾਂ ਦਰਿਆਵਾਂ ਦਾ ਪਾਣੀ ਇਕੱਠਾ ਹੋ ਜਾਂਦਾ, ਇਹਨੂੰ ਆਪਾਂ ਪੁਰਾਣੇ ਟਾਈਮਾਂ ਦੇ ਵਿੱਚ ਕੀ ਹੈ ਪੰਚ ਨਦ ਵੀ ਕਹਿ ਦਿੰਦੇ ਸੀਗੇ, ਪੰਚ ਨਦ, ਠੀਕ ਹੈ, ਯਾਨੀ ਕਿ ਪੰਜੇ ਦਰਿਆਵਾਂ ਦਾ ਜਿਹੜਾ ਕਿ ਸੰਗਮ ਇਸ ਥਾਂ 'ਤੇ ਜਾ ਕੇ ਹੁੰਦਾ। ਤਾਂ ਕੀ ਹੈ ਇਹ ਜਿਹੜੀ ਸਿੰਧੂ ਨਦੀ ਆਪਾਂ ਕਹਿ ਸਕਦੇ ਹਾਂ, ਇਹਦੇ ਵਿੱਚ ਆਪਣੇ ਕੋਲ ਕੀ ਆ ਜਿਹੜੇ ਤਿੰਨ ਦਰਿਆ ਨੇ ਸਤਲੁਜ, ਰਾਵੀ ਅਤੇ ਆਪਣਾ ਬਿਆਸ, ਇਹਦਾ ਜਿਹੜਾ ਪਾਣੀ ਆਪਣੇ ਕੋਲ ਰਹਿ ਗਿਆ ਅਤੇ ਜਿਹਲਮ, ਚਨਾਬ ਅਤੇ ਸਿੰਧੂ ਦਾ ਪਾਣੀ ਹੈ ਜਿਹੜਾ ਉਹ ਕੀ ਆ ਪਾਕਿਸਤਾਨ ਦੇ ਕੋਲ ਚਲਾ ਗਿਆ ਸੀਗਾ। ਸੋ ਇਹ ਜਿਹੜੀ ਸਿੰਧੂ ਜਲ ਸਮਝੌਤਾ ਜਿਹੜਾ ਹੋਇਆ ਸੀਗਾ 1960 ਦੇ ਵਿੱਚ। ਸੋ ਇਸ ਦੇ ਬਾਰੇ ਆਪਾਂ ਕੀ ਆ ਜੋ ਕਿ ਇੱਕ ਬਹੁਤ ਹੀ ਇੰਪੋਰਟੈਂਟ ਜਿਹੜਾ ਟੌਪਿਕ ਸੀਗਾ ਇਹ, ਤਾਂ ਕੀ ਆ ਇਹ ਕੀ ਆ ਜ਼ਰੂਰੀ ਸੀਗਾ ਦੱਸਣਾ। ਹੋਪ ਕਿ ਅੱਜ ਦੀ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਤਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ।